ਤੇ ਦੋ ਵੱਡੇ ਭਿਆਨਕ ਹਾਦਸੇ ਵਾਪਰੇ ਨੇ, ਜਿਸ ਵਿੱਚ ਕਿ ਪੱਚੀ ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ। ਜੀ ਹਾਂ, ਦੋ ਤਸਵੀਰਾਂ ਟੀਵੀ ਸਕਰੀਨ ਤੇ ਦਿਖਾਈ ਦੇ ਰਹੀਆਂ ਨੇ। ਪਹਿਲੀ ਤਸਵੀਰ ਯੂਪੀ ਦੇ ਅਮਰੋਹਾ ਦੀ ਹੈ, ਜਿੱਥੇ ਕਿ ਸੜਕ ਕਿਨਾਰੇ ਖੜੇ ਇੱਕ ਟਿੱਪਰ 'ਚ ਰੋਡਵੇਜ਼ ਦੀ ਬੱਸ ਜਾ ਵੱਜੀ ਹੈ। ਜੀ ਹਾਂ, ਰੋਡਵੇਜ਼ ਦੀ ਬੱਸ ਸੜਕ ਕਿਨਾਰੇ ਖੜੇ ਡੰਪਰ ਨਾਲ ਜਾ ਵੱਜੀ, ਜਿਸ ਵਿੱਚ ਕਿ ਪੱਚੀ ਦੇ ਕਰੀਬ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ ਨੇ। ਜਦਕਿ ਦੂਜੀਆਂ ਤਸਵੀਰਾਂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਕਿ ਬਟਾਲਾ ਨੇੜੇ ਇੱਕ ਡੇਰਾ ਬਿਆਸ ਜਾ ਰਹੀ ਬੱਸ ਟਿੱਪਰ ਨਾਲ ਟਕਰਾਈ ਹੈ। ਜੀ ਹਾਂ, ਓਵਰਟੇਕ ਕਰਦੇ ਸਮੇਂ ਇਹ ਹਾਦਸਾ ਵਾਪਰਿਆ ਹੈ, ਜਿਸ ਕਾਰਨ ਟਿੱਪਰ ਖਤਾਨਾ ਵਿੱਚ ਜਾ ਡਿੱਗਿਆ, ਜਦਕਿ ਬੱਸ ਡਿਵਾਈਡਰ ਤੇ ਚੜ੍ਹਦਿਆਂ ਸੜਕ ਦੇ ਦੂਜੇ ਪਾਸੇ ਪਲਟ ਗਈ। ਇਹ ਤਸਵੀਰਾਂ ਬੇਹੱਦ ਭਿਆਨਕ ਨੇ। ਦੋ ਤਸਵੀਰਾਂ ਸਾਹਮਣੇ ਆਈਆਂ ਨੇ। ਪਹਿਲੀ ਤਸਵੀਰਾਂ ਯੂਪੀ ਦੇ ਅਮਰੋਹਾ ਦੀਆਂ ਨੇ, ਜਿੱਥੇ ਕਿ ਬੱਸ ਅਤੇ ਟਿੱਪਰ ਵਿਚਾਲੇ ਭਿਆਨਕ ਟੱਕਰ ਹੋਈ ਹੈ। ਜਦਕਿ ਦੂਜੀਆਂ ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਕਿ ਟਿੱਪਰ ਅਤੇ ਇੱਕ ਸ਼ਰਧਾਲੂਆਂ ਨਾਲ ਭਰੀ ਬੱਸ ਵਿਚਾਲੇ ਟੱਕਰ ਹੋਈ ਹੈ। ਇਹ ਬੱਸ ਡੇਰਾ ਬਿਆਸ ਜਾ ਰਹੀ ਸੀ। ਇਸ ਬੱਸ ਵਿੱਚ ਕਰੀਬ ਪੱਚੀ ਤੋਂ ਤੀਹ ਸਵਾਰੀਆਂ ਜੋ ਕਿ ਡੇਰਾ ਬਿਆਸ ਜਾ ਰਹੀਆਂ ਸੀ, ਇਸ ਬੱਸ ਵਿੱਚ ਸਵਾਰ ਸੀ ਤੇ ਅਚਾਨਕ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਇਹ ਹਾਦਸਾ ਵਾਪਰ ਗਿਆ।
ਵਾਈ ਜਿਹੜਾ ਬੈਠਾ ਉਹਨੂੰ ਪੁੱਛੋ। ਉਹਨੂੰ ਵੀ ਮੈਂ ਬਣੇ ਉਲਟੀ ਆਉਂਦੀ ਵੇ।
ਤੇ ਉਧਰ ਅਮਰੋਹਾ 'ਚ ਵਾਪਰੇ ਹਾਦਸੇ ਵਿੱਚ ਪੱਚੀ ਦੇ ਕਰੀਬ ਯਾਤਰੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਕਈਆਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਕਿ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜਦਕਿ ਬਟਾਲਾ ਦੇ ਪਿੰਡ ਗਿੱਲਿਆਂਵਾਲ 'ਚ ਵਾਪਰੇ ਦੂਜੀ ਘਟਨਾ ਵਿੱਚ ਗਨੀਮਤ ਰਹੀ ਕਿ ਕਿਸੇ ਨੂੰ ਵੀ ਜਾਨੀ ਨੁਕਸਾਨ ਨਹੀਂ ਪਹੁੰਚਿਆ, ਪਰ ਦੂਜੇ ਪਾਸੇ ਟਿੱਪਰ ਅਤੇ ਬੱਸ ਦਾ ਵੱਡਾ ਨੁਕਸਾਨ ਹੋਇਆ ਹੈ। ਜਾਣਕਾਰੀ ਮੁਤਾਬਕ ਬੱਸ ਡਰਾਈਵਰ ਰੇਤੇ ਨਾਲ ਭਰੇ ਟਿੱਪਰ ਨੂੰ ਓਵਰਟੇਕ ਕਰ ਰਿਹਾ ਸੀ। ਇਸ ਦੌਰਾਨ ਸਾਹਮਣੇ ਤੋਂ ਇੱਕ ਹੋਰ ਗੱਡੀ ਆ ਗਈ, ਜਿਸ ਕਾਰਨ ਬੱਸ ਦਾ ਡਰਾਈਵਰ ਆਪਣਾ ਸੰਤੁਲਨ ਖੋ ਬੈਠਿਆ ਅਤੇ ਇੱਕਦਮ ਸਟੀਅਰਿੰਗ ਮੋੜ ਦਿੱਤਾ, ਜਿਸ ਕਾਰਨ ਬੱਸ ਸੜਕ ਵਿਚਾਲੇ ਬਣੇ ਡਿਵਾਈਡਰ ਤੇ ਜਾ ਵੱਜੀ ਅਤੇ ਉੱਥੇ ਹੀ ਪਲਟ ਗਈ। ਜਦਕਿ ਬੱਸ ਦੀ ਸਾਈਡ ਲੱਗਣ ਕਾਰਨ ਰੇਤੇ ਨਾਲ ਭਰਿਆ ਟਿੱਪਰ ਵੀ ਨੇੜੇ ਦੇ ਖਦਾਨਾਂ ਵਿੱਚ ਜਾ ਕੇ ਪਲਟ ਗਿਆ।
ਭਾਈ, ਅਸੀਂ ਫੁੱਟਬਾਲੀ ਨਾਲ ਆਉਣ ਡੇ ਆ, ਠੀਕ ਆ, ਬੱਸ ਆਉਣ ਡਈ ਸੰਗਤ ਲੈ ਕੇ, ਗਾੜੀ ਵਾਲੇ ਕਨੈਕਟਰ ਨਾਲ ਟਰਾਲੀ ਜਾਣ ਡਈ ਆ, ਉਹਨੇ ਇੱਕਦਮ ਹੀ ਕੱਟ ਮਾਰੀ ਬੱਸ ਵਾਲੇ ਨੇ ਆਣ ਕੇ, ਫਿਰ ਫੁੱਟਬਾਲੀ ਤੇ ਘੁੰਮ ਕੇ ਆਣ ਕੇ ਫਿਰ ਆਣੇ ਪਲਟੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਕਾਫੀ ਆ, ਉਹਨਾਂ ਦੇ ਕੁਝ ਨਹੀਂ ਹੋਇਆ, ਉਹਨਾਂ ਦੇ ਬਚਾਅ ਹੀ ਆ।
ਤੇ ਬੱਸ ਕਿੰਨਾ ਦੀ ਸੀ ਹੈਗੀ?
ਇਹ ਸਕੂਲ ਦੀ ਆ ਬੱਸ।
ਇਹ ਵਿੱਚ ਕੌਣ ਸੀ ਹੈਗੇ?
ਸੰਗਤ ਹੀ ਭੰਡਾਰੇ ਜਾਣ ਡੇ।
ਕਿਹੜੀ ਕਾਹਦੀ ਸੰਗਤ ਵਿੱਚ? ਡੇਰੇ ਢੋਰੇ ਦੀ ਸੀਗੀ?
ਡੇਰੇ ਵਾਲਿਆਂ ਦੀ ਹੈ।
ਅੱਛਾ ਜੀ। ਉੱਥੇ ਵੀ ਕੋਈ ਨੁਕਸਾਨ ਹੋਇਆ ਕਿ ਨਹੀਂ?
ਉਹਨਾਂ ਦੇ ਕਿਸੇ ਦੇ ਨਹੀਂ ਸੱਟਾਂ ਫੇਟਾਂ।
ਤੋ ਕਿੱਥੇ ਚਲ ਗਏ ਮੁੜ ਕੇ ਸਾਰੇ?
ਉਹ ਭੱਜ ਗਏ ਸਾਰੇ।
ਤੁਹਾਡਾ ਕੀ ਟਿੱਪਰ ਸੀ?
ਮੇਰਾ ਟਿੱਪਰ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਬਥੇਰਾ ਹੋ ਗਿਆ।
ਉਧਰ ਹਾਈਵੇ ਪੈਟਰੋਲਿੰਗ ਟੀਮ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਨੂੰ ਸ਼ਨੀਵਾਰ ਸਵੇਰੇ ਕਰੀਬ ਸੱਤ ਵਜੇ ਸੂਚਨਾ ਮਿਲੀ ਸੀ ਕਿ ਪਿੰਡ ਗਿੱਲਾਵਾਲੀ ਨੇੜੇ ਬੱਸ ਅਤੇ ਟਰੱਕ ਦੀ ਟੱਕਰ ਹੋਣ ਕਾਰਨ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਰਾਹਤ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ।
ਐਕਸੀਡੈਂਟ ਇੱਦਾਂ ਹੋਇਆ ਕਿ ਅਸੀਂ ਆਪਣਾ ਰਾਊਂਡ ਕੱਢ ਕੇ ਆ ਰਹੇ ਸੀਗੇ, ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲਾਗੇ ਐਕਸੀਡੈਂਟ ਹੋਇਆ ਬੱਸ ਅਤੇ ਟਰੱਕ ਦਾ, ਜਿਹੜੀ ਕਿ ਆਪਣਾ ਬੱਸ ਜਿਹੜੀ ਰੋਂਗ ਸਾਈਡ ਸੀਗੀ ਅਤੇ ਬੱਸ ਵਾਲੇ ਦੀ ਗਲਤੀ ਅਤੇ ਬੱਸ ਵਾਲਾ ਮੌਕੇ 'ਤੇ ਆਪਣਾ ਫਰਾਰ ਹੋ ਗਿਆ।
ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਉਹ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ ਅਤੇ ਉਹ ਬੱਸ ਵਾਲੇ ਦੀ ਗਲਤੀ ਹੈ ਅਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਵਾ।
ਨੁਕਸਾਨ ਨੁਕਸੂਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ, ਬਾਕੀ ਬ- ਬੱਸ ਵਾਲਿਆਂ ਦਾ ਬਚਾਅ ਜੀ।
ਤੇ ਬੱਸ ਵਾਲੇ? ਪਤਾ ਕੋਈ ਬੱਸ ਕਿੱਥੇ ਜਾ ਰਹੀ ਸੀ?
ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉੱਦਾਂ ਕਹਿੰਦੇ ਸੀ ਸੰਗਤ ਹੀ ਵਿੱਚ, ਤੇ ਸੰਗਤ ਦਾ ਹੀ ਬਚਾਅ ਵਾ।
ਠੀਕ ਹੈ ਸਰ। ਇਹ 'ਚ ਫਿਰ ਕੋਈ ਸੱਟ ਸੁੱਟ ਕਿਸੇ ਦੇ ਲੱਗੀ ਸੀ?
ਨਹੀਂ, ਸੱਟ ਸੁੱਟ ਜੀ ਤੇ ਕਿਸੇ ਦੇ ਨਹੀਂ ਲੱਗੀ। ਸਾਨੂੰ ਫੋਨ ਆਇਆ ਸੀਗਾ, ਅਸੀਂ ਮੌਕੇ 'ਤੇ ਆ ਕੇ ਸੇਫਟੀ ਦਿੱਤੀ ਜਾਂ ਕਿ ਹੋਰ ਕੋਈ ਟ੍ਰੈਫਿਕ ਜਿਹੜੀ ਡਿਸਟਰਬ ਨਾ ਹੋਵੇ ਜਾਂ ਹੋਰ ਕੋਈ ਐਕਸੀਡੈਂਟ ਨਾ ਹੋਵੇ। ਇਸ ਕਰਕੇ ਅਸੀਂ ਬੱਸ ਨੂੰ ਆਪਣਾ ਕੋਨਾ ਲਾਤੀ, ਜਿਹੜੀ ਸਾਡਾ ਆਪਣਾ ਫਰਜ਼ ਬਣਦਾ ਸੀਗਾ ਅਸੀਂ ਪੂਰਾ ਕੀਤਾ ਤੇ ਬਾਕੀ ਠੀਕ ਹੈ, ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਹੈਗੀ?
ਇਹ ਤਕਰੀਬਨ ਆਪਣਾ ਡੇਢ ਘੰਟਾ ਹੋ ਗਿਆ। ਕੋਈ ਸਾਨੂੰ ਫੋਨ ਆਇਆ ਸੀਗਾ।
ਸਾਢੇ ਕੁ ਛੇ ਵਜੇ।
ਤਾਂ ਦੋਵੇਂ ਹਾਦਸੇ ਤੜਕੇ ਕਰੀਬ ਸੱਤ ਵਜੇ ਦੇ ਨੇੜੇ ਵਾਪਰੇ ਨੇ। ਹਾਲਾਂਕਿ ਗਨੀਮਤ ਰਹੀ ਕਿ ਕਿਸੇ ਦੀ ਵੀ ਇਹਨਾਂ ਹਾਦਸਿਆਂ ਵਿੱਚ ਜਾਨ ਨਹੀਂ ਗਈ, ਪਰ ਪੱਚੀ ਦੇ ਕਰੀਬ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਵੱਖ-ਵੱਖ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ। ਇਹ ਹਾਦਸਾ ਓਵਰਟੇਕ ਕਰਦੇ ਸਮੇਂ ਵਾਪਰੇ ਨੇ, ਜਿੱਥੇ ਕਿ ਸਾਫ਼-ਸਾਫ਼ ਬੱਸ ਡਰਾਈਵਰਾਂ ਦੀ ਗਲਤੀ ਨਜ਼ਰ ਆਉਂਦੀ ਹੈ। ਹਾਲਾਂਕਿ ਫਿਲਹਾਲ ਦੋਵਾਂ ਮਾਮਲਿਆਂ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੇ ਨਾਲ bureau report, central Punjab T V.